ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਸੀਂ ਦੇਖ ਲਿਓ ਹੋਣਾ ਭੰਡਾਰ ਜਿਹੜਾ ਜਮ੍ਹਾਂ ਕਰਿਆ ਵਾ। ਜਿਹੜੇ 90 90 ਦੇ ਦਸ਼ਕ ਵਾਲੇ ਆ, ਉਹ ਤਾਂ ਸਮਝ ਗਏ ਹੋਣੇ ਵੀ ਇਹ ਕਿਆ ਚੀਜ਼ ਹੈ। ਜਿਹੜੇ 90 ਦੇ ਦਸ਼ਕ ਦੇ ਵਿੱਚ ਆਹ ਗਾਰਾ ਬਣਾਉਂਦੇ ਹੁੰਦੇ ਤੇ ਕਾਹਦੇ ਵਾਸਤੇ ਭਲਾ? ਜਦ ਘਰ ਕੱਚੇ ਤੇ ਰਿਸ਼ਤੇ ਪੱਕੇ ਤੇ, ਤੇ ਹੁਣ ਘਰ ਪੱਕੇ ਹੋ ਗਏ ਤੇ ਰਿਸ਼ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਫੋਨਾਂ ਤੱਕ ਹੀ ਸੀਮਿਤ ਰਹਿ ਗਏ। ਫੋਨਾਂ ਤੱਕ ਸੀਮਿਤ ਐ ਰਹਿ ਗਏ ਵੀ ਹੁਣ ਤਾਂ ਸਟੇਟਸਾਂ ਪਰੇ ਪਤਾ ਲੱਗ ਜਾਂਦਾ, ਜਿਹੜੇ WhatsApp status ਲੱਗਦੇ ਵੀ ਗਾਹਾਂ ਵਾਲੇ ਦਾ ਮੂਡ ਕਿੱਦਾਂ ਦਾ, ਕਿੱਦਾਂ ਦਾ ਨਹੀਂ, ਕਿਆ ਅਗਲੇ ਦੇ ਪ੍ਰੋਗਰਾਮ ਆ, ਖੁਸ਼ੀ ਹੈ, ਗਮੀ ਹੈ, ਕਿਵੇਂ ਕਿਵੇਂ ਨਹੀਂ। ਤੇ ਆਹ ਛੱਤ ਹੈਗੀ ਜੀ ਬਾਲੇ ਵਾਲੀ, ਜਾ ਦਿਖਾ ਕੇ ਆ ਗਾਹਾਂ ਉਹ। ਇਹ ਛੱਤ ਬਾਲਿਆਂ ਵਾਲੀ ਹੈ ਜੀ, ਤੇ ਇਹਦੀ ਥੋੜ੍ਹੀ ਜਿਹੀ ਮੇਨਟੇਨੈਂਸ ਹੋਣ ਵਾਲੀ ਸੀ। ਦੋ ਤਿੰਨ ਬਾਲੇ ਟੁੱਟੇ ਹੋਏ ਤੇ ਉਹ ਬਾਲੇ ਪਾਪਾ ਜੀ ਨੇ ਪਹਿਲੇ ਹੀ ਬਦਲਤੇ। ਤੇ 3 ਦਿਨ ਹੋ ਗਏ, 4 ਦਿਨ ਇਹਨਾਂ ਨੂੰ ਪਾਪਾ ਜੀ ਨੂੰ ਲੱਗਿਆ ਨੂੰ ਇਹਨੂੰ ਗਾਰੇ ਨੂੰ ਬਣਾਉਣ ਨੂੰ। ਵੀ ਹੁਣ ਇਹਦੀ ਰੇਸੋ ਜੀ ਐਨ ਬਣ ਗਈ। ਰੇਸੋ ਬਣਨ ਤੋਂ ਬਾਅਦ ਅੱਜ ਚੱਲ ਰਹੀ ਹੈ ਜੀ ਉੱਪਰ ਲਿਪ ਲਪਈਏ ਦਾ ਕੰਮ। ਕਿਉਂ ਫਿਰ ਬਰਸਾਤ ਦੇ ਵਿੱਚ ਇੱਥੇ ਕੁਝ ਵੀ ਆਪਾਂ ਜਿਵੇਂ ਹੁਣ ਹਲ ਸੁਹਾਗਾ ਆਪਣਾ ਖੜਾ, ਇੱਥੇ ਕੋਈ ਵੀ ਸੰਦ ਭਾਂਡਾ ਖੜਾ ਸਕਦੇ ਹਾਂ। ਤੇ ਇੱਕ ਇਹਨੂੰ ਮਿਲ ਲਓ ਜੀ ਸਾਡੇ ਚੀਂਡੇ ਜਿਹੇ ਨੂੰ। ਸਤਿ ਸ੍ਰੀ ਅਕਾਲ ਬੁਲਾਓ ਜੀ ਜ਼ੋਰ ਕੇ। ਕਾਤੇ ਮੈਂ ਮਸ਼ੀਨ ਪਰ ਬਿਠਾ ਦੇਣੀ, ਫਿਰ ਉੱਤਰ ਵੀ ਨਹੀਂ ਹੋਣਾ।
ਮੈਗੀ ਨਹੀਂ ਖਿਲਾਣੀ ਸ਼ੁਭ, ਦੇਖ ਲਾ।
ਹਾਂ ਲੈ
ਜੋ ਤੇ ਕਦੇ ਸਤਿ ਸ਼੍ਰੀ ਅਕਾਲ ਜੀ।
ਲੈ, ਉਹਦੇ ਇਹੋ ਜਿਹੇ ਲਾਲਚ ਦੇ ਇਹਨੂੰ ਪੁੱਠੇ ਸਿੱਧੇ।
ਨਹੀਂ ਕਰਦੀ ਆ, ਕਰਦੀ ਆ ਸ਼ੁਭੂ ਕਹੀਂ।
ਨਹੀਂ ਕਰਦੀ।
ਕੋਈ ਨਹੀਂ ਅੰਬ।
ਤੇ ਹਾਂ, ਉਹ ਤੂੰ ਜ਼ੋਰ ਕੇ ਬੋਲ। ਤੂੰ ਗਾਰੇ ਚ ਨਾ, ਤੂੰ ਤੁਹਾਡੀ ਦੋਹਾਂ ਦੀ ਮੇਨਟੇਨੈਂਸ ਹੋਈ ਵੀ ਪੂਰੀ।
ਥੋੜੀ ਜਿਹੀ ਜ਼ੋਰ ਕੇ ਬੋਲ। ਐਮ ਵੀ ਆ।
ਉਧਰ ਰਹੋ ਤੁਸੀਂ।
ਨਹੀਂ, ਮੇਨਟੇਨੈਂਸ ਪੂਰੀ ਹੋਈ, ਘਰ ਜਾ ਕੇ ਰਿਪੇਅਰ ਵੀ ਨਹੀਂ ਹੋਣੀ ਫਿਰ।
ਪਾਪਾ ਜੀ ਨੂੰ ਵੀ ਮਿਲਾ ਦੇ।
ਪਾਪਾ ਦੀ ਗੱਲ ਕਰਦੇ।
ਪਾਪਾ ਜੀ ਦਾ ਫੋਨ ਆ ਵਾ ਇੱਧਰ, ਉਹਨੂੰ ਮਿਲਾ ਦੇ।
ਛੋਟੂ ਮਿਲੋ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂ, ਦੇਖਿਆ ਅੱਜ ਤੇਰਾ ਪਰਨਾ ਦਾ ਬੰਨਿਆ ਵਧੀਆ ਲੱਗਦਾ, ਚਾਹੇ ਚੂਚਕਾ ਜੀ ਬੰਨਿਆ ਵਾ ਹੋਰ ਲੋਟ ਤਸਲਾ ਚੱਕਣ ਕਰਕੇ।
ਵਿੱਚ ਦੋ ਬਣ ਗਿਆ ਹੈ।
ਦੋ ਬੰਨਿਆ। ਹਾਂ,
ਮਿਲੋ ਜੀ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਿਆ ਕਰ ਤੁਸੀਂ ਬਿਜਲੀ ਵਾਲਿਆਂ ਨੂੰ ਫੋਨ ਕਰਦੇ ਤੇ?
ਅਸੀਂ ਹੈਂ?
ਬਿਜਲੀ ਵਾਲਿਆਂ ਨੂੰ ਫੋਨ ਕਰਦੇ?
ਹਾਂ, ਉਹ ਲਾਈਟ ਨਹੀਂ, ਮੋਟਰ ਨਹੀਂ ਚੱਲਦੀ।
ਮੈਂ ਤਾਂ ਉਹੀ ਕਹਿਣ ਲੱਗਾ, ਪਾਪਾ ਜੀ ਕਹਿੰਦੇ ਬਿਜਲੀ ਵਾਲਿਆਂ ਨੂੰ ਫੋਨ ਕਰਦੇ। 20-25 ਸਾਲ ਆਪ ਬਿਜਲੀ ਮਹਿਕਮੇ ਚ ਲਾਇਆ, ਮੈਂ ਬਿਜਲੀ ਵਾਲਿਆਂ ਨੂੰ ਕਾਹ ਵਾਸਤੇ ਫੋਨ ਕਰਨਾ, ਪਰ ਇਹ ਕਹਿੰਦੇ ਵੀ ਮੋਟਰ ਦਾ ਚੱਕਰ ਆ ਕੋਈ।
ਮੋਟਰ ਦਾ ਚੱਕਰ ਉਹ ਵਿੱਚ ਨਹੀਂ ਸਟਾਰਟ ਦਾ ਨਹੀਂ ਪਤਾ ਲੱਗਦਾ ਸੀ, ਬਾਹਰਲੇ ਮੋਟਰ ਲਾਈਨਾਂ ਕੰਮ ਕੰਮ ਕਰੇ ਸੀ ਬਾਹਰਲੇ।
ਹਾਂ,
ਇਹ ਚੱਲਦਾ ਹੇਠ ਉੱਤੇ ਤੇ।
ਛੋਟੂ, ਚੱਕ ਫੇ ਤਸਲਾ, ਕਿਹੜਾ ਭਰਨਾ ਤੇਰਾ? ਵਾਹਿਗੁਰੂ, ਬਹੁਤ ਆ। ਇਹਦਾ ਚੱਕਰ ਇਹ ਵੀ ਦੇਖੀਏ ਨਾ, ਤਿਲਕ ਨਾ ਜਾਈਂ ਡੰਡੇ ਪਰ ਬੈਠਣ ਲੱਗਿਆ ਉੱਪਰ ਨੂੰ ਬਚਾ ਕੇ। ਅਸੀਂ ਤਾਂ ਜੀ ਜਦ ਛੋਟੇ ਹੁੰਦੇ ਤੇ ਟੋਬੇ ਚੋਂ ਕੱਢਦੇ ਹੁੰਦੇ ਸੀ ਗਾਰਾ, ਆਪਣੇ ਪਿੰਡ ਦੇ ਟੋਬੇ 'ਚ। ਜਦ ਤਾਂ ਸਿਸਟਮ ਇਹ ਤਾਂ ਵੀ ਜਦ ਟੋਬੇ 'ਚ ਸਿਰਫ ਪਾਣੀ ਆਪਣਾ ਮੋਟਰ ਨਾਲ ਚੱਲ ਤਾਂ ਪਈ ਮੋਟਰ ਤੇ
ਚੱਲਾ ਤਾਂ ਲਈ, ਚੱਲਾ ਤਾਂ ਲਈ।
ਨਾਲੇ ਕਹਿੰਦੇ ਚੱਲਦੀ ਨਹੀਂ।
ਉਹ ਕੰਮੀ ਨਹੀਂ ਖੜੀ ਕਰੀ ਖਾਉਣੇ ਤੋਂ।
ਉਹ
ਚੱਲੀ
ਕਿਉਂਕਿ ਜਾਂ ਤਾਂ ਅਰਥ ਉਰਥ ਲਿਆ ਵਾ ਜਾਂ ਕੋਈ ਤਾਰ ਹਿੱਲੀ ਵੀ ਹੈ ਬਸ।
ਉਹੀ ਆ, ਉਹਨਾਂ ਕਰੂਗਾ ਕਿ ਉਹ ਕਹਿੰਦਾ ਮੈਂ ਇਹਨੇ ਮੋਟਰ ਪਾਉਣਾ ਵਿੱਚ, ਉਹਨੂੰ ਚਲਾ ਦੇ, ਕਹਿੰਦਾ ਉਹ ਪਾ ਕੇ ਫਿਰ।
ਅੱਛਾ ਅੱਛਾ ਅੱਛਾ। ਅਸੀਂ ਜਦ ਤਾਂ ਟੋਬਿਆਂ 'ਚ ਪਾਣੀ ਸਿਰਫ ਨਲਕਿਆਂ ਤੇ ਹੀ ਜਾਂਦਾ ਹੁੰਦਾ ਤਾ ਆਪਣਾ। ਹੁਣ ਸਿਸਟਮ ਫੇਰ ਕਰਨ ਇੰਨੀ ਦੂਰ ਖੜ ਗਿਆ ਜਾ ਕੇ ਤੂੰ ਮੇਰੇ ਤੋਂ।
ਕੋਲ ਦਿਖਦਾ ਕੋਲਾ ਸਾਰਾ ਆਉਂਦਾ ਤੁਸੀਂ।
ਫੇਰ ਜੀ ਗੱਲ ਹੈਗੀ ਏਦਾਂ ਵੀ।
ਪਾਪਾ, ਉੱਥੇ ਚੱਲੋ।
ਹਾਂ, ਉੱਥੇ ਕਿਆ ਕਰਨਾ ਜੀ?
ਚੱਲੋ।
ਹਾਂ,
ਚੱਲੋ।
ਕਿੱਥੇ ਚੱਲੋ?
ਉੱਥੇ।
ਉੱਥੇ ਕਿਆ ਕਰਨਾ ਜੀ?
ਚੱਲੋ।
ਪਤਾ ਤਾਂ ਲੱਗੇ ਕਰਨਾ ਕਿਆ ਹੈ।
ਇੱਧਰ ਨੂੰ ਚੱਲੋ। ਉਧਰ ਬਾਹਰ ਚੱਲੋ।
ਘਰ ਤੋਂ ਤੁਸੀਂ ਘਰ ਤੁਹਾਨੂੰ ਨਲਾਉਣਾ ਹੁੰਦਾ, ਫਿਰ ਤੁਸੀਂ ਰਾਟ ਪਾਉਂਦੇ, ਹੁਣ ਤੁਸੀਂ ਪਾਣੀ ਨੂੰ ਦੇਖ ਕੇ ਮੋਟਰ ਕੋਲ ਨੂੰ ਜਾਣਾ।
ਮੈਸੇਜ ਆਉਂਦਾ ਇਹ 'ਚ ਕੋਈ।
ਹਾਂ,
ਕਰਨਾ ਕਿਆ ਹੈ, ਦੱਸ ਤਾਂ ਦੇ। ਖੇਲਣਾ।
ਕਾਹਦੇ ਨਾਲ ਖੇਲਣਾ ਬਈ?
ਉਹ ਤਾਂ ਰਾਤ ਨੂੰ ਖੇਲੇ ਤਾਂ ਆਪਾਂ ਫੋਨ, ਉਹੀ ਫੋਨ ਪਿੱਛੇ ਦਾ ਲੜ ਪਈ ਤੀ ਮੇਰੇ ਨਾਲ, ਖੇਲਣ ਲੱਗੇ ਹੋਏ ਸੀ।
ਕਿਆ ਬਈ ਕਿਆ? ਤੂੰ ਉੱਧਰ ਜਾ ਕੇ ਖੇਲਣਾ ਮੋਟਰ ਤੇ? ਇੱਕੇ ਬਹਿ ਜਾ, ਉਹੀ ਨਾ ਕਰਦਨ ਤੜਾ ਲਈ ਮੇਤੇ।
ਹਾਂ ਦੇਖ ਹੁਣ ਦੇਖ, ਲੈ ਲੈ ਲੈ, ਮੈਂ ਨਹੀਂ ਜਾਂਦਾ।
ਆਜਾ। ਦੇਖ ਕੇ ਆਈਏ।
ਡੈਡੀ ਤੇ ਪੁੱਛ ਲੈ ਪਹਿਲਾਂ।
ਕਿਆ ਦੇਖਣਾ ਪੁੱਤ?
ਮਮਾ ਤੋਂ ਦੇਖ ਕੇ।
ਚੱਲ ਦੇਖ ਲੈ, ਦੇਖ ਲੈ, ਦੇਖ ਲੈ, ਉਹ ਦੇਖ ਸਾਹਮਣੇ ਚੱਲਦੀ ਆ, ਉਹ ਦੇਖ।
ਆ ਦਿਖਦੀ ਤਾਂ ਹੈਗੀ ਐ।
ਉਹ ਨਹੀਂ,
ਹੈਂ, ਉਧਰ ਨੂੰ ਨਾ, ਉਧਰ ਛੱਪ ਛੁੱਪ ਹੋਊਗਾ। ਉਹ ਦੇਖ ਸਾਹਮਣੇ ਮੋਟਰ ਚੱਲਦੀ, ਉਹ ਦੇਖ ਉੱਥੇ, ਉਹ ਦੇਖ, ਦੇਖ ਲਈ ਹੈਂ? ਦਿਖਦੀ ਨਹੀਂ। ਦੇ ਚੱਕਾ ਤੈਨੂੰ, ਚੱਕ ਲਈ ਭਾਈ, ਉਹ ਦਿਖੀ ਹਨਾ। ਚੱਲ ਫਿਰ ਚੱਲੀਏ।
ਉਹ ਨਹੀਂ, ਬਾਹਰ ਨੂੰ ਘੁੰਮ ਕੇ।
ਨਹੀਂ ਘੁੰਮਣਾ ਨਾ, ਚੱਲ ਦੇਖਿਆ ਫਿਰ, ਚੱਲ।
ਅੱਗੇ ਨੂੰ ਆ ਜਾ ਕਰੋ, ਆ ਜਾਂਦੇ।
ਇੱਧਰ ਆਇਆ, ਇੱਧਰ ਆਇਆ, ਇੱਧਰ ਆਇਆ, ਮੈਂ ਚੱਲਿਆ, ਦੇਖ ਲਿਆ
ਉਧਰ ਕਰੰਟ ਆ ਉਧਰ, ਇੱਧਰ ਆ ਜਾ ਪੁੱਤ, ਆ ਜਾ, ਆ ਜਾ ਤੂੰ ਮੁੜਿਆ ਆਪੇ ਆ ਜਾਣਾ ਇਹਨੇ ਵੀ।
ਬਈ ਕੱਲੇ ਅਲੀ ਨੂੰ ਭੂਤ ਖਾਊਗਾ। ਹੁਣ ਲੈ ਟਾਈਮ ਪਾਸ ਕਰਨ ਲੱਗੀ ਖੜ ਕੇ ਉੱਥੇ।
ਦੇਖ ਲੈ ਤੇਰਾ ਵੀ ਗੱਲ ਦਾ ਕਿੰਨਾ ਫਰਕ ਹੈ। ਆਪਾਂ ਤਾਂ ਬਣੂਗਾ ਨਹੀਂ ਥੋੜਾ ਜਿਹਾ ਪਾ ਦੇਣਾ ਤੇ ਆ ਕੇ ਫਾਇਦਾ।
ਕੀ ਹੋਇਆ? ਹੇ, ਕਾ ਹੋਇਆ?
ਬਾਹਰ
ਮੂੰਹ ਹੁਣ ਨਿਆਣਾ ਵਾਂਗੂ।
ਉੱਪਰ ਜਾਣਾ।
ਨਾ,
ਉੱਪਰ ਥੱਲੇ ਕਿੱਥੇ ਜਾਣਾ ਹੁਣ? ਉੱਪਰ ਨਹੀਂ ਜਾਣਾ ਹੁਣ, ਉੱਪਰ ਗਾਰਾ ਪਤਾ ਕਿੱਥਾਂ ਲਿਬੜ ਜਾਣਾ ਇੱਥੇ।
ਘਰ ਜਾ ਕੇ ਫਿਰ ਤੇਰੇ ਥਪੇੜਾ ਫਿਰਨਾ।
ਨਾ ਲੈਣਾ।
ਲੈ, ਮੈਂ ਉਹ ਲੈਣਾ ਹੈ, ਹੁਣ ਉਹ ਲੈਣਾ ਹੈ।
ਉਹ ਲੈਣਾ।
ਕਹਿਣਾ।
ਪਾਪਾ ਕੋਲੋਂ ਲੈਣਾ।
ਕਿਆ ਲੈਣਾ? ਅਮਰੂਦ ਹੁਣ ਕਿੱਥੇ ਮਿਲਣਾ ਅਮਰੂਦ ਤੈਨੂੰ?
ਮਲੂਦ ਨਹੀਂ ਮਿਲਣਾ, ਕੱਚੇ ਆ ਮਲੂਦ।
ਨਹੀਂ, ਮੈਂ ਖਾਣਾ ਨਹੀਂ।
ਬਸ ਕੋਈ ਨਾ ਕੋਈ ਬਹਾਨਾ ਲੱਭੀ ਜਾ ਹੁਣ ਤੂੰ।
ਖਾਣਾ।
ਹੈਂ?
ਵਾਹਿਗੁਰੂ ਸਤਨਾਮ ਵਾਹਿਗੁਰੂ ਸੱਚਾ ਪਾਤਸ਼ਾਹ।
ਪਾਪਾ ਜੀ ਕੋਲੋਂ ਲੈਣਾ।
ਉੱਥੇ ਹੁਣ ਅਮਰੂਦ ਜਦ ਹੈਗਾ ਤਾਂ ਤੈਨੂੰ ਤੋੜ ਕੇ ਦੇ ਦਿੱਤਾ,
ਹੋਰ ਵੀ ਖਾਣਾ।
ਹੋਰ ਨਹੀਂ ਹੈਗਾ।
ਪਾਪਾ ਜੀ ਨੂੰ ਦਿਖਾਣਾ।
ਜਿਹੜੀ ਐ ਲੱਗਦੀ ਚਾਕਲੇਟ ਜੀ ਪਿਘਲਾਈ ਹੁੰਦੀ ਨਾ।
ਹਾਂ।
ਐਕਣੀ ਬਣਦੀ ਚਾਕਲੇਟ ਵੀ ਪੈਰਾਂ ਨਾਲ ਰਲਾ ਰਲੂ ਕੇ।
ਚਾਕਲੇਟ। ਚਿੱਟਾ ਚਿੱਟਾ ਚਾਕਲੇਟ ਹੁੰਦੀ ਆ ਨਾ, ਓਦਾਂ ਹੀ ਚਾਕਲੇਟ।
ਉੱਦਾਂ ਹੀ ਚਾਕਲੇਟ ਹੁੰਦੀ ਆ, ਉੱਦਾਂ ਹੀ ਖਾਣੀ ਚਾਕਲੇਟ ਦਵਾਂ ਅੱਡ। ਚੱਲ ਅੱਡ ਵਾਲਾ ਹੁਣ ਦੇਖ ਤਾਂ ਮਿੱਠੀ ਹੈ ਕੌੜੀ, ਕਿੰਨਾ ਕੁ ਮਿੱਠਾ ਪਾਉਣਾ ਦੱਸ ਦੇ, ਦੱਸ ਦੇ ਹੁਣ ਕਿੰਨਾ ਕੁ ਮਿੱਠਾ ਪਾਉਣਾ।
ਉੱਤੇ ਲਾਲ ਪਤਲਾ।
ਤੁਸੀਂ ਖਾ ਲਓ ਹੁਣ।
ਮੈਂ ਕਾਹਤੋਂ ਲਾ ਲੈਣਾ? ਚਾਕਲੇਟਾਂ ਤਾਂ ਤੁਸੀਂ ਖਾਂਦੇ ਆ।
ਨਹੀਂ।
ਮੈਂ ਕਦ ਖਾਧੀ ਚਾਕਲੇਟ ਮੈਨੂੰ ਦੱਸੀ
ਠੀਕ ਹੈ।
ਕਦ ਕਰ ਜਾਂਦਾ? ਹਾਂ
ਰੋਟੀ ਖਾਧੀ ਓਦਾਂ ਹੀ।
ਨਹੀਂ, ਟੌਫੀ ਵੀ ਐਂ ਬਣਦੀ ਆ।
ਹਾਂ, ਕਿਆ ਖੋ ਗਿਆ ਤੇਰਾ? ਹਾਂ, ਇਹ ਤਾਂ ਮੈਂ ਕਹਿੰਦਾ ਇੱਥੇ ਆਲਣਾ ਉਲਣਾ ਨਾ ਹੋਵੇ ਕਿਤੇ, ਜਿਹੜਾ ਇੰਨਾ ਰੌਲਾ ਪਾਇਆ ਨੇ।
ਕਿਆ? ਕਿਆ?
ਰੀਤ ਹੱਥ ਲਬੇੜ ਲੈ ਨਾ, ਉਹ ਖੱਬਲਾਂ ਪਰ ਸਾਫ਼ ਕਰ ਥੱਲੇ। ਉਹ ਜੱਗ 'ਚ ਪਾਣੀ ਹੈਗਾ ਪਿਆ।
ਇਕੱਠਾ ਕਰ ਲੈ ਇੱਕ ਜਗ੍ਹਾ ਨੂੰ ਇਹ।
ਇੱਕ ਤਸਲਾ ਪਾ ਲੈ।
ਤਸਲਾ ਲੈ ਇੱਕ, ਪਾ ਭਰ ਤਸਲਾ ਚੱਲ।
ਵੀਰੇ, ਆ ਜਾਓ ਨਾ। ਵੀਰੇ, ਵੀਰੇ, ਹੁਣ ਆ ਜਾ। ਨਹੀਂ। ਆ ਜਾ।
ਕਢਾ ਉਹਦੀ ਜੀਭ ਜੀ, ਮੈਨੂੰ ਫੜਾਈ ਜਾ ਤਸਲੇ ਭਰ ਕੇ। ਭਰ ਭਰ, ਤੈਨੂੰ ਲਿਬੜਨ ਦਾ ਸ਼ੌਕ ਤਾਂ ਹੁਣ ਲਿਬੜ ਐਨ ਚੰਗੀ ਤਰ੍ਹਾਂ। ਆ ਜਾਕਟ ਜੀ ਖੋਲ੍ਹਣੀ ਪੈਣੀ ਤੈਨੂੰ 10 ਮਿੰਟ 'ਚ ਇਹ। 10 ਮਿੰਟ 'ਚ ਕਾ ਤਾਂ ਹੁਣੇ ਖੋਲ੍ਹ ਦੇਣੀ। ਲਬੇੜੀ ਨਾ, ਨਾ ਪੈਂਟ ਲਿਬੜੇ ਨਾ ਉਹ। ਹੁਣ ਤੇਰੀ ਮਾਸੀ ਨੇ ਨਲ੍ਹਾ ਧਲਵਾ ਕੇ ਭੇਜਿਆ ਹੈ।
ਪਾਪਾ, ਪਾਪਾ, ਫੋਨ ਦਿਓ।
ਦੰਨਾ ਮੈਂ ਫੋਨ ਤੈਨੂੰ, ਖੜ੍ਹ ਜਾ।
ਦੇ ਦੋ। ਫੋਨ ਦੇ ਦੋ, ਦੇਣਾ ਪੱਕਾ ਠੀਕ ਹੈ।
ਉਰੇ ਪਾਣੀ ਛਿੜਕਣਾ ਜੀ ਕਹਦੇ ਗੇਰਨਾ, ਇੱਕ ਨਹੀਂ ਗੇਰ ਦੇਣਾ। ਰੱਖ ਲੈ ਛੋਟੂ ਜਿਹਾ ਇੱਥੇ ਹੀ। ਵਾਹਿਗੁਰੂ ਸਤਿਨਾਮ। ਤਕਰੀਬਨ ਜਦ ਪਾਣੀ ਸਮਝ ਲਓ ਵੀ ਨਲਕਿਆਂ ਨੁਲਕਿਆਂ ਦਾ ਹੀ ਜਾਂਦਾ ਤਾ, ਖੂਹਾਂ ਦਾ। ਜਦ ਘਰਾਂ 'ਚ ਲੈਟਰਿੰਗਾਂ ਘੱਟ ਹੁੰਦੀਆਂ ਸੀ ਤੇ ਜਦੋਂ ਟੋਬਿਆਂ 'ਚੋਂ ਅਸੀਂ ਕੱਢ ਕੇ ਗਾਰਾ ਸ਼ੌਂਕ ਸ਼ੌਂਕ ਤੇ ਆਪਣੇ ਆਪਣੇ ਲਿਪ ਦਿੰਦੇ ਹੁੰਦੇ ਸੀ ਜੀ ਮਕਾਨ। ਹੁਣ ਤਾਂ ਬਸ ਪੁੱਛੋ ਨਾ ਕੁਛ ਵੀ ਕਿਆ ਸਿਸਟਮ ਚੱਲਦਾ।
ਵਾਹਿਗੁਰੂ। ਕਰਨ ਦੇਖ ਕੇ ਤੁਰ ਪੁੱਤ ਥੋੜਾ ਜਿਹਾ, ਸਾਰਾ ਛੱਤ ਹਿੱਲਦੀ ਆ।
ਪਤਾ ਡੈਡੀ ਪੱਕੀ ਕਿਵੇਂ ਹੋ ਗਈ ਫਿਰ?
ਹੂੰ।
ਜੇ ਛੱਤ ਹਿੱਲਦੀ ਆ।
ਬਾਲਿਆ ਥੱਲੇ ਲੱਕੜੀ ਹੈ ਕਿ ਲੈਂਟਰ ਹੈ?
ਤੁਸੀਂ ਅਗਲਾ ਪੈਰ ਤਾਂ ਸਾਰਾ ਕੰਬੇ ਇੱਕ ਵਾਰ।
ਆਪਣੇ ਚ ਵਜਨ ਬਹੁਤ ਆ। ਕਿੱਥੇ ਨੂੰ ਆ ਜੀਏ? ਥੱਲੇ ਕਿਆ ਕਰਨਾ ਹੈ? ਕਿਆ ਕਰਨਾ ਥੱਲੇ? ਉੱਠ ਕਰਨ, ਉੱਠ ਉੱਠ। ਆ ਬਾਲਟੀ ਚੱਕ ਪਿੱਛੇ ਨੂੰ, ਨਾਲ ਪਿੱਛੇ ਲੈ ਜਾ ਨੂੰ ਬਾਲਟੀ ਨੂੰ।
ਡੈਡੀ ਲਿਬੜ ਜਾਣਾ।
ਚੱਲ ਲਿਬੜ ਜਾਣਾ। ਹੁਣ ਤੂੰ ਵੀ ਹੱਥ ਲਬੇੜੀ ਖੜਾ, ਬਾਂਹ ਖਿੱਚ ਉੱਪਰ ਨੂੰ ਆ।
ਇਹਦੇ ਕੋਲ ਮੈਂ
ਬਸ। ਵਾਹਿਗੁਰੂ। ਪਾਪਾ ਜੀ ਚਲ ਗਏ ਜੀ, ਕਣਕ ਨੂੰ ਪਾਣੀ ਛੱਡਿਆ, ਉਹ ਕਹਿੰਦੇ ਮੈਂ ਪਾਣੀ ਦੇ ਕੇ ਆਵਾਂ। ਕਰਨ ਤੇਰਾ ਪਰਛਾਵਾਂ ਵਿੱਚੇ ਫਿਰ ਜਾਂਦਾ।
ਇੱਧਰ ਆ।
ਉੱਪਰ ਪਤਾ ਨਹੀਂ ਕਾਹਦੇ ਵਾਸਤੇ ਚੜਿਆ। ਓ ਕਿਆ ਕਰਨਾ ਥੱਲੇ? ਓ ਆ ਕਿਆ ਹੁੰਦਾ ਹੈ? ਹਾਂਜੀ ਕਹੀਦਾ ਹੁੰਦਾ। ਵਾਹਿਗੁਰੂ ਦੀ ਕਿਰਪਾ ਨਾਲ ਜੀ ਅਸੀਂ ਆਪਣਾ ਜਿਹੜਾ ਮਿਸ਼ਨ ਸੀ ਸਾਰਾ ਕਰਤਾ ਫਤਿਹ। ਸਾਰੇ ਕੋਠਾ ਸਿਰੇ ਤੋਂ ਸਿਰੇ ਤੱਕ ਲਿਪ ਹੋ ਗਿਆ ਤੇ ਹੁਣ ਗਾਰਾ ਵੀ ਸਾਡੇ ਕੋਲ ਕਾਫੀ ਬਚ ਗਿਆ ਥੱਲੇ।
ਆ ਚਾਹ ਪੀ ਲਾ, ਫਿਰ ਦੇਖਦੇ ਹਾਂ।
ਠੀਕ ਆ ਜੀ, ਮੈਂ ਤਾਂ ਪੀਣੀ ਨਹੀਂ, ਇਹਨੂੰ ਪਿਲਾਓ ਚਾਹ ਤੁਸੀਂ।
ਹਾਂ।
ਕੀ ਹੋ ਗਿਆ?
ਟੇਢੀ ਕਿਸੇ ਟੇਢਾ ਕੱਸਿਆ ਵਾ ਇਹ।
ਇਹ ਤਾਂ ਉਹਦੀ ਰਬੜ ਜੀ ਖਰਾਬ ਹੋਈ ਵੀ ਮੈਨੂੰ ਲੱਗਦਾ, ਰਸਤੇ 'ਚ ਵੀ ਡੁੱਲਦੀ ਹੋਈ। ਕੱਸ ਕੇ ਤਾਂ ਮੈਂ ਹੀ ਲਿਆਇਆ ਵਾ।
ਮੈਂ ਕਮਾਈ ਵੀ।
ਕਿਆ ਘਮਾਈ ਤੀ ਤੈਂ?
ਲਵਰ ਉਹਦੀ।
ਰਬੜ ਤਾਂ ਘਮਾਈ ਤੀ ਹੈਂ, ਤਾਂ ਹੀ ਚਾਹ ਡੁੱਲਦੀ ਆ। ਹੁਣ ਤੇਰੀ ਕਰਦੀ ਹੈ ਕਟਾਈ।
ਚਾਹ ਕਿੱਥੇ ਦੇ ਕਿੱਥੇ ਚਾਹ ਪੀ ਲਈ?
ਉਹ ਕਰਨ ਠੰਡੀ ਲੱਗਿਆ ਵਾ ਕਰਨ।
ਲੈ ਪੀ ਹੁਣ ਪੀ। ਪਹਿਲਾਂ ਪਤਾ ਕੀ ਹੋਇਆ? ਪਾਪਾ ਜੀ ਨੇ ਥੋੜੀ ਠੰਡੀ ਕਰਕੇ ਦੇ ਦਿੱਤੀ। ਮੈਂ ਕਰੀ ਉਹਦੇ ਮੂੰਹ ਤੇ ਐ ਕਰਦੀ ਕੰਬ ਦੀ ਇੱਕ ਵਾਰ ਚ। ਹਾਂ, ਲੈ ਫੜ ਪੀ ਲੈ, ਹੁਣ ਠੰਡੀ ਕਰ।
ਗਰਮ ਤੀ। ਹੁਣ ਕਿਆ ਕਰਨਾ ਜੀ? ਇਹ ਗਾਰੇ ਦਾ ਕਿਆ ਕਰੂੰਗਾ ਜਿਹੜਾ ਬਚ ਗਿਆ ਇੰਨਾ?
ਇਹਨਾਂ ਨੇ ਭੇਡੇ ਜਿਹੇ ਬਣਾ ਕੇ ਰੱਖਦੇ ਸੁੱਕ ਜਾਣਾ ਇਹਨਾਂ ਨੂੰ।
ਚਾਚਾ ਜੀ।
ਫੇਰ ਕੰਮ ਆ ਜੂ ਨਾ ਕਿਤੇ।
ਹੈਂ?
ਮੈਂ ਫੇਰ ਕੰਮ ਆ ਜੂਗਾ ਕਿਤੇ।
ਤੇ ਫੇਰ ਕੰਮਾਂ ਜੀ
ਇਹ ਪਣਾ ਪਿਆ ਰਹਿਣਾ ਤੱਕਣੇ।
ਸੁੱਕ ਦੇ ਅੰਦਰ ਕਿਤੇ ਜਾਂ ਸੁੱਕ ਦੇ ਤੋਂ ਖੁੱਲੀ ਮੈਂ ਰੱਖ ਦੂੰ।
ਹੂੰ।
ਕੰਮਾਂ ਨੂੰ ਕਿਤੇ ਫੇਰ।
ਦੇਖ ਲੈ ਇੱਧਰ, ਇੱਕ ਘੁੱਟ ਉਹਨੂੰ ਬਣਾਉਂਦੀ ਹੈ, ਇੱਕ ਆਪ ਪੀਂਦੀ ਹੈ। ਨਜ਼ਰ ਨਾ ਲੱਗ ਜਾਵੇ ਭੈਣ ਭਾਈ ਦੇ ਪਿਆਰ ਨੂੰ। ਚੱਲ ਲੱਗੀ ਨਜ਼ਰ।
ਉਹ ਬੱਸ ਕਰ ਯਾਰ, ਲੈ ਭੁੱਖੜ।
ਪਾਰੋ। ਪਾਰੋ। ਪਾਰੋ।
ਪਾਪਾ ਜੀ ਨੂੰ ਨਾ ਪੀਣ ਦੇਈਂ।
ਪਾਪਾ ਜੀ ਕੋਲ ਇੰਨੀ ਪਈ ਹੈ।
ਇੰਨੀ ਪਈ ਆ, ਸਾਰੀ ਲਿਬੜ ਗਈ। ਘੁੰਮਦੀ ਫਿਰਦੀ ਹਟੀ ਹੋਣੀ।
ਮੈਂ ਲਿਬੜ ਗਿਆ ਬਾਈ।
ਤਾਂ ਚੱਲ ਕੰਮ ਕਰਿਆ ਤੂੰ ਤਾਂ ਲਿਬੜਿਆ। ਇਹ ਤਾਂ ਇੱਕ ਨਹੀਂ ਘੁੰਮਦੀ ਫਿਰਦੀ ਉਹ ਲਿਬੜ ਗਈ।
ਮਾਂ ਤੇ ਗਿਰ ਗਈ।
ਹਾਂ,
ਹਾਂ, ਇੱਥੇ ਗਿਰੀ ਤੀ।
ਵੜ ਲਈ ਗਾਰੇ ਤੇ।
ਹਾਂ, ਵੜ ਲਈ ਇੱਕ ਵਾਰ, ਹੋਲੀ ਗਿਰ ਲਈ ਇੱਕ ਵਾਰ ਤਾਂ।
ਨਹੀਂ।
ਇੱਥੇ ਗਿਰੀ ਨਹੀਂ ਤੂੰ? ਯਾਦ ਕਰ ਲੈ, ਜਦ ਬੂਟ ਫਸਾਏ ਤੇ ਇੱਥੇ ਆ ਦੇਖ ਸਾਰਾ ਕੁਝ ਗੰਦਾ ਕਰਿਆ ਹੋਇਆ ਜਦ ਗਿਰੀ ਤੀ।
ਚੱਲ ਘਰਾਂ ਤੋਂ ਜਾ ਕੇ ਹੁਣ ਲਿਬੜੀ ਲਿਬੜ ਗਈ।
ਘਰ ਜਾ ਕੇ ਸਰਵਿਸ ਹੋਊਗੀ ਹੁਣ।
ਸਰਵਿਸ ਹੋਣੀ ਆ ਉੱਥੇ ਜਾ ਕੇ ਤਾਂ।
ਘਰ ਜਾ ਕੇ ਜਿਵੇਂ
ਉੱਥੇ ਤਾਂ ਨਲਾ ਧਲੋ ਕੇ ਇੱਕ ਵਾਰ ਤੋਰ ਤੇ।
ਘਰ ਜਾ ਕੇ ਹੁਣ ਸਰਵਿਸ ਹੋਣੀ ਜਿਵੇਂ ਗੱਡੀ ਦੀ ਹੋਏ ਕਰਦੀ ਆ।
ਅਹ
ਲੈ ਵੀ ਦੇਖ ਤਾਂ ਪੀ ਕੇ,
ਤੇਰੀ ਜਾਨ
ਪੀ ਕੇ ਦੇਖੋ।
ਉਹ ਪੀ ਕੇ ਦੇਖ ਸਰਬਸ।
ਐ।
ਫੜ
ਉਹ ਤੇਰੀ, ਮੈਨੂੰ ਲੱਗਿਆ ਅਮਰੂਦ ਖਾਂਦੀ ਆ, ਖਾਣ ਲੱਗਿਆ ਤਾਂ ਮਿੱਟੀ ਦੀ।
ਲੈ ਫੜ ਪੁੱਤ।
ਮਿੱਟੀ ਬੂਟਾਂ ਨੂੰ ਫੜ ਲਾ, ਚਾਹ ਫੜ ਲਾ, ਪਾਪਾ ਜੀ ਨੇ ਚਾਹ ਪੀਣੀ ਆ।
ਖਾ ਲੈ, ਖਾ ਲੈ, ਖਾ ਲੈ, ਖਾ ਲੈ, ਪੀ ਕੇ ਦੇਖ, ਪੀ ਕੇ ਦੇਖ, ਛੇਤੀ ਪੀ ਕੇ ਦੇਖ, ਛੇਤੀ ਪੀ ਕੇ ਦੇਖ।
ਔਰ ਉਹ ਚਾਕਲੇਟ ਸੀ।
ਉਹ ਚਾਕਲੇਟ ਠੰਡੀ ਆ ਹੁਣ ਤਾਂ।
ਦੇਖਿਓ, ਦੇਖਿਓ ਕੀ ਕਰੂਗੀ। ਠੰਡੀ ਕਰ।
ਹੁਣ ਤਾਂ ਠੰਡੀ ਹੋ ਗਈ।
ਤੇਰੇ ਮੈਨੂੰ ਵੀ।
ਕਰਨਾ।
ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ।